ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਆ ਤੁਹਾਡਾ ਭਾਜੀ?
ਰਘਵੀਰ ਸਿੰਘ।
ਕਿੱਥੋਂ ਆਏ ਤੁਸੀਂ?
ਜਲਵਾਹਾ ਪਿੰਡ ਜੀ।
ਕੀ ਪ੍ਰੋਬਲਮ ਸੀ ਤੁਹਾਨੂੰ?
ਪ੍ਰੋਬਲਮ ਜੀ ਮੇਰੀ ਆ ਖੱਬੀ ਸਾਈਡ ਖੜਦੀ ਸੀ।
ਹਾਂਜੀ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਇਸ ਪ੍ਰੋਬਲਮ ਨੂੰ?
8 ਸਾਲ ਹੋ ਗਏ ਜੀ।
ਤੁਸੀਂ ਪਹਿਲਾਂ ਕਿਤੇ ਦਵਾਈ ਖਾਧੀ?
ਹਾਂਜੀ, ਪਹਿਲਾਂ ਮੈਂ ਜਰਮਨ ਸੀਗਾ, ਉੱਥੇ 7 ਸਾਲ ਦਵਾ ਖਾਧੀ ਆ ਤੇ ਉਸ ਤੋਂ ਬਾਅਦ ਮੈਂ ਇੱਥੇ ਇੰਡੀਆ ਆ ਕੇ ਨਵੇਂ ਸ਼ਹਿਰੋਂ ਖਾਧੀ ਆ।
ਹਾਂਜੀ।
ਤੇ ਕੋਈ ਫਰਕ ਨਹੀਂ ਪਿਆ।
ਤੇ ਤੁਸੀਂ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਨਰੂੜ ਆਏ ਆ, ਇੱਥੇ ਤੁਹਾਨੂੰ ਕਿੰਨੀ ਕੁ ਵਾਰ ਆਏ ਆ ਤੁਸੀਂ ਤੇ ਕਿੰਨਾ ਕੁ ਤੁਹਾਨੂੰ ਫਰਕ ਪਿਆ?
ਇੱਥੇ ਜੀ ਮੈਨੂੰ 2 ਹਫ਼ਤੇ ਹੋ ਗਏ, 2 ਹਫ਼ਤਿਆਂ ਦੇ ਵਿੱਚ 50% ਯਾਨੀ ਫਰਕ ਹੈ, ਆਰਾਮ ਆ ਜੀ।
ਅੱਛਾ ਜੀ, ਤੁਹਾਨੂੰ ਬਾਕੀ ਸਾਰੇ ਸਟਾਫ ਮੈਂਬਰ, ਡਾਕਟਰ ਸਰ ਦਾ ਮਤਲਬ ਬਿਹੇਵ ਕਿੱਦਾਂ, ਠੀਕ ਲੱਗਾ?
ਹਾਂਜੀ, ਬਹੁਤ ਵਧੀਆ ਜੀ।
ਠੀਕ ਆ। ਬਾਕੀ ਸਾਰੀ ਸੰਗਤ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੁੰਦਾ ਹਾਂ ਜੀ, ਇੱਥੇ ਜੋ ਵੀ ਸਾਰਾ ਸਟਾਫ ਸਾਰਾ ਵਧੀਆ ਆ ਤੇ ਹਾਂਜੀ, ਮੈਡੀਸਨ ਵੀ ਵਧੀਆ, ਠੀਕ ਹੈ, ਆਰਾਮ ਮਿਲਦਾ ਜੀ, ਹਾਂਜੀ।
ਹਾਂਜੀ। ਠੀਕ ਆ।
ਤੇ ਹਾਂਜੀ, ਠੀਕ ਹੈ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।